ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। PAMMA JATT channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੀ ਆਇਆਂ ਆਖਦੇ ਹਾਂ। ਜਿਹੜੇ ਵੀਰ ਭਰਾ ਪਹਿਲੀ ਵਾਰ ਚੈਨਲ ਦੇ ਵਿੱਚ ਆਏ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣਾ ਚੈਨਲ ਆ ਜਿਹੜਾ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਦਬਾ ਦਿਓ, ਤਾਂ ਜੋ ਸਾਡੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ ਚੰਡੀਗੜ੍ਹ ਦਾ ਪਾਰਕ ਹੈ ਇੱਕ, ਬਟਰਫਲਾਈ ਪਾਰਕ। ਬਹੁਤ ਸੋਹਣਾ ਪਾਰਕ ਹੈ। ਅੱਜ ਬਟਰਫਲਾਈ ਪਾਰਕ ਤੁਹਾਨੂੰ ਦਿਖਾਵਾਂਗੇ। ਜਾ ਕੇ ਦੇਖਦੇ ਹਾਂ ਵੀ ਅੰਦਰੋਂ ਕਿਹੋ ਜਿਹਾ ਪਾਰਕ ਹੈ, ਕਿੱਦਾਂ ਦੇ ਉੱਥੇ ਫੁੱਲ ਵਗੈਰਾ ਲੱਗੇ ਹੋਏ ਨੇ। ਚਲੋ ਜੀ, ਫਿਰ ਮਿਲਦੇ ਹਾਂ ਬਟਰਫਲਾਈ ਪਾਰਕ ਦੇ ਗੇਟ ਤੇ ਜਾ ਕੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਲਓ ਜੀ, ਆਪਾਂ ਆ ਗਏ ਹਾਂ ਬਟਰਫਲਾਈ ਪਾਰਕ ਦੇ ਪਾਸ। ਆਓ ਤੁਹਾਨੂੰ ਦਿਖਾਉਂਦੇ ਹਾਂ ਮੇਨ ਗੇਟ ਤੇ ਆਪਾਂ ਗੱਡੀ ਕਰਦੇ ਹਾਂ ਪਾਰਕ। ਲਓ ਜੀ, ਆਪਾਂ ਗੱਡੀ ਪਾਰਕ ਕਰ ਦਈਏ। Save butterfly, save environment. ਲਓ ਜੀ, ਇਹ ਆ ਬਟਰਫਲਾਈ ਪਾਰਕ ਦਾ ਮੇਨ ਗੇਟ।
ਇਹ ਰਜਿਸਟਰ ਪਿਆ ਜੀ, ਸ਼ਾਇਦ ਐਂਟਰੀ ਵਗੈਰਾ ਕਰਨੀ ਪੈਂਦੀ ਹੈ। ਦੇਖਦੇ ਆਪਾਂ ਕੋਈ ਗੇਟ ਤੇ ਹੋਇਆ ਤਾਂ। ਲਓ ਜੀ, ਬਟਰਫਲਾਈ ਦਾ ਜਿਹੜਾ ਪਾਰਕ ਦਾ ਟਾਈਮਿੰਗ ਹੈ ਨੌ ਤੋਂ ਪੰਜ ਵਜੇ ਤੱਕ ਦਾ। ਇਹ ਚੀਜ਼ ਦਾ ਧਿਆਨ ਰੱਖਣਾ। ਇਹਨਾਂ ਦੇ ਇੰਸਟਰਕਸ਼ਨਸ ਨੇ, please do not pluck flowers and leaves. ਜਿਹੜੇ ਫੁੱਲ ਤੇ ਪੱਤੇ ਨੇ ਤੁਸੀਂ ਨਹੀਂ ਤੋੜ ਸਕਦੇ, ਤੋੜਨੇ ਵੀ ਨਹੀਂ ਚਾਹੀਦੇ। ਇਹ ਦੇਖੋ ਕਿੰਨੇ ਪਿਆਰਾ ਫੁੱਲ ਹੈ। ਲਓ ਜੀ, ਇੱਕ ਨਜ਼ਰ ਤੁਹਾਡੀ ਇੱਧਰ ਵੀ ਮਰਵਾ ਦਈਏ। ਸਾਈਡ ਸਾਈਡ ਦੇ ਵਿੱਚ ਇਹਨਾਂ ਨੇ ਬੋਰਡ ਲਾਏ ਨੇ। ਬੋਰਡਾਂ ਦੇ ਉੱਪਰ ਇਹਨਾਂ ਨੇ ਪਲਾਂਟਸ ਜਾਂ ਇਹ ਬਟਰਫਲਾਈਜ਼ ਬਾਰੇ ਦੱਸਿਆ ਹੋਏਗਾ ਤੇ ਤੁਸੀਂ ਪੜ੍ਹ ਲੈਣਾ। ਇੰਨਾ ਆਪਣੇ ਕੋਲ ਟਾਈਮ ਨਹੀਂ ਹੈ ਪੜ੍ਹਨ ਵਾਸਤੇ। ਇਹ ਲਾਈਫ ਸਾਈਕਲ ਆਫ ਬਟਰਫਲਾਈ, ਇਹ ਬਟਰਫਲਾਈ ਦਾ ਪੂਰਾ ਜੀਵਨ ਦਾ ਸਰਕਲ ਹੈ ਵੀ ਕਿੱਦਾਂ ਕਿੱਦਾਂ ਉਹ ਪੈਦਾ ਹੁੰਦੀ ਹੈ ਤੇ ਕਿੱਦਾਂ ਕਿੱਦਾਂ ਉਹਦਾ ਜੀਵਨ ਚੱਲਦਾ, ਕਿੰਨੇ ਦਿਨਾਂ ਦੇ ਵਿੱਚ। ਠੀਕ ਹੈ ਜੀ। ਇਹ ਬਟਰਫਲਾਈ ਦਾ ਵੀ ਕਿਹੜੇ ਕਿਹੜੇ ਫੁੱਲਾਂ ਦੇ ਉੱਤੇ ਉਹ ਆਉਂਦੀ ਹੈ ਤੇ ਉਹਦੇ ਨਾਮ, ਕਲਰ ਕਿੱਦਾਂ ਦਾ ਹੁੰਦਾ, ਬਟਰਫਲਾਈ ਦੀ ਕਿਸਮ ਕਿਹੜੀ ਹੈ। ਆਪਾਂ ਐਂਡ ਦੇ ਉੱਤੇ ਇਹਦੀ ਫੋਟੋ ਵਗੈਰਾ ਪਾ ਦਾਂਗੇ। ਲਓ ਜੀ, ਆਪਾਂ ਅੱਗੇ ਨੂੰ ਚੱਲਦੇ ਹਾਂ ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਪਾਰਕ ਸਾਰਾ ਘੁੰਮ ਫਿਰ ਕੇ। ਵੀਡੀਓ ਦਾ ਆਨੰਦ ਲੈਣਾ ਤੇ ਵੀਡੀਓ ਦੇ ਵਿੱਚ ਤੁਹਾਨੂੰ ਖੂਬਸੂਰਤ ਨਜ਼ਾਰਾ ਦਿਖਾਵਾਂਗੇ ਆਪਾਂ। ਵੀਡੀਓ ਨੂੰ ਪਲੀਜ਼ ਸਕਿਪ ਨਹੀਂ ਕਰਨਾ, ਐਂਡ ਤੱਕ ਦੇਖਣਾ ਤੇ ਸ਼ੇਅਰ ਕਰਨਾ।
ਮੈਨੂੰ ਲੱਗਦਾ ਛੋਟਾ ਜਿਹਾ ਪਾਰਕ ਹੈ ਇਹ, ਜ਼ਿਆਦਾ ਵੱਡਾ ਨਹੀਂ ਹੈ। ਇਹ ਪੌਂਡ ਆ ਗਿਆ ਜੀ। ਦੇਖੋ ਕਿੰਨਾ ਖੂਬਸੂਰਤ ਪਾਰਕ ਹੈ। ਦੇਖੋ, ਇਹ ਛੋਟੀ ਜਿਹੀ ਇਹਨਾਂ ਨੇ ਲੇਕ ਬਣਾਈ ਹੈ। ਦੇਖੋ ਜੀ, ਇਹਦੇ ਵਿੱਚ ਅੰਬ ਦੇ ਪੇੜ ਬਹੁਤ ਨੇ। ਤਿਤਲੀ ਦਾ ਪਰ ਇੱਥੇ ਮੈਨੂੰ ਕੋਈ ਦਿਖੀ ਨਹੀਂ ਅਜੇ ਤੱਕ। ਚੰਡੀਗੜ੍ਹ ਸਿਟੀ ਦੀ ਇਹ ਖਾਸੀਅਤ ਆ ਵੀ ਇਹ ਪਾਰਕਾਂ ਨਾਲ ਭਰਿਆ ਪਿਆ। ਕੋਈ ਇੱਕ ਅੱਧਾ ਨਹੀਂ, ਬਹੁਤ ਸਾਰੇ ਪਾਰਕ ਨੇ ਇੱਥੇ।
ਸਾਰੇ ਪਾਰਕਾਂ ਦੇ ਵਿੱਚ ਘੁੰਮਣ ਵਾਸਤੇ ਘੱਟੋ ਘੱਟ ਦਸ ਬਾਰਾਂ ਦਿਨ ਚਾਹੀਦੇ ਨੇ, ਜੇ ਪੂਰੇ ਚੰਡੀਗੜ੍ਹ ਨੂੰ ਘੁੰਮਣਾ ਤੁਸੀਂ ਮੇਨ ਮੇਨ ਜਗ੍ਹਾ 'ਤੇ। ਇੱਕ ਅੱਧੇ ਦਿਨ ਵਾਲਾ ਕੰਮ ਨਹੀਂ ਹੈ। ਦੇਖੋ ਵਰਕਰ ਲੱਗਿਆ ਹੋਇਆ ਕੰਮ ਕਰਨ, ਫੁੱਲਾਂ ਵਿੱਚੋਂ ਪੱਤੇ ਪੁੱਤੇ ਕੱਢਦਾ ਵਿਚਾਰਾ। ਲਓ ਜੀ, ਇੱਧਰੋਂ ਇਹ ਇੱਥੇ ਤੱਕ ਹੀ ਸੀ ਤੇ ਅੱਗੇ ਚੱਲਦੇ ਆਪਾਂ। ਇਹ ਇਹਨਾਂ ਨੇ ਬੋਰਡ ਲਾਇਆ ਤੇ ਇਹਦੇ ਵਿੱਚ ਇੱਥੇ ਦੱਸਿਆ ਇਹਨਾਂ ਨੇ ਵੀ ਤੁਸੀਂ ਦੇਖਣ ਤੋਂ ਤੁਹਾਨੂੰ ਇਹ ਲੱਗੇਗਾ ਵੀ ਜਿਹੜਾ ਇਹ ਪਾਰਕ ਹੈ ਵੀ ਇਹਦੀ ਚੰਗੀ ਤਰ੍ਹਾਂ ਦੇਖਭਾਲ ਨਹੀਂ ਕੀਤੀ ਜਾਂਦੀ। ਜਿੱਦਾਂ ਕਿ ਤੁਹਾਨੂੰ ਆਹ ਲੱਗ ਰਿਹਾ ਨਾ ਘਾਹ ਫੂਸ ਜਿਹਾ ਜ਼ਿਆਦੇ, ਪੱਤੇ ਪੁੱਤੇ, ਜਿੱਦਾਂ ਇਹ ਕਹਿੰਦੇ ਨਾ ਵੀ ਵੀ ਦੇਖਣ ਦੇ ਵਿੱਚ ਇੱਦਾਂ ਲੱਗਦਾ ਵੀ ਪਾਰਕ ਦੀ ਦੇਖਭਾਲ ਨਹੀਂ ਕੀਤੀ ਜਾਂਦੀ, ਵੀ ਇਹ ਅਜਿਹਾ ਨਹੀਂ ਹੈ। ਇਹ ਪਾਰਕ ਦੇ ਵਿੱਚ ਵੀ ਨੀਚੇ ਜ਼ਮੀਨ ਦੇ ਵਿੱਚ, ਗਰਾਊਂਡ ਦੇ ਵਿੱਚ ਕੁਛ ਜਾਨਵਰ ਵਗੈਰਾ ਨੇ, ਜੋ ਛੋਟੇ ਛੋਟੇ ਕੀੜੇ ਮਕੌੜੇ ਲਗਾ ਲਓ, ਉਹ ਅਜਿਹੇ ਨੇ ਜੋ ਸਾਡੀ ਜ਼ਿੰਦਗੀ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਆ ਅਤੇ ਉਹਨਾਂ ਨੂੰ ਖਤਮ ਨਹੀਂ ਕਰ ਸਕਦੇ। ਇਸ ਕਾਰਨ ਉਹ ਕਹਿੰਦੇ ਵੀ ਜ਼ਿਆਦਾ ਜਿਹੜਾ ਨੀਚੇ ਸਾਫ਼ ਸਫਾਈ ਵਾਲਾ।
ਇਹ ਦੇਖੋ ਜੀ, ਇਹਨਾਂ ਨੇ ਬੈਠਣ ਵਾਸਤੇ ਗਜੀਬੋ ਬਣਾਈ ਹੋਈ ਹੈ। ਦੇਖੋ ਕਿੰਨਾ ਸੋਹਣਾ ਸਟੈਚੂ ਤਿਆਰ ਕੀਤਾ ਹੈ ਤਿਤਲੀ ਦਾ। ਹੈਂਡ ਜਿਹਦੇ ਉੱਪਰ ਮਿੱਟੀ ਦੇ ਹੈਂਡ ਬਣਾ ਕੇ ਫਿਰ ਪੇੜ ਤੇ ਉਹਨਾਂ ਦੇ ਪੱਤਿਆਂ ਦੇ ਉੱਤੇ ਇਹ ਜਿਹੜੇ ਕੀੜੇ ਵਗੈਰਾ ਹੁੰਦੇ ਆ, ਜਿਨ੍ਹਾਂ ਨੂੰ ਮਤਲਬ ਰੇਸ਼ਮ ਦੇ ਕੀੜੇ ਵੀ ਕਹਿ ਦਿੰਦੇ ਸੀ।
ਆਹ ਜਿਹੜਾ ਲੱਗਿਆ ਹੋਇਆ ਨਾ ਆਪਣੇ ਆਹ ਘਾਹ ਜਿਹਾ, ਆਹ ਜਿੱਥੇ ਬੋਰਡ ਲੱਗਿਆ ਹੁੰਦਾ ਇਹਦਾ ਹੈਬੀਟੈਟ ਬਟਰਫਲਾਈ, ਇੱਥੇ ਬਟਰਫਲਾਈ ਆਉਂਦੀ ਹੈ ਇਹਨਾਂ ਦੇ ਉੱਤੇ, ਤਾਂਹੀਓ ਇਹਨੂੰ ਕੱਟਦੇ ਵੱਢਦੇ ਨਹੀਂ। ਇਹ ਆ ਗਿਆ ਜੀ ਤਿਤਲੀ ਘਰ। ਇਹਦੇ ਅੰਦਰ ਲੱਗਿਆ ਹੋਇਆ ਜੀ ਕੁੰਡਾ ਤੇ ਇਹਦੇ ਅੰਦਰ ਜਾਣ ਦੀ ਸ਼ਾਇਦ ਇਜਾਜ਼ਤ ਨਹੀਂ ਹੈ। ਤੇ ਆਪਾਂ ਤੁਹਾਨੂੰ ਸ਼ੀਸ਼ਾ ਲੱਗਿਆ ਹੋਇਆ ਬਾਹਰੋਂ ਬਾਹਰ ਇੱਥੋਂ ਦਿਖਾਉਂਦੇ ਹਾਂ ਸਾਰਾ, ਦੇਖਦੇ ਹਾਂ ਅਗਰ ਕੋਈ ਤਿਤਲੀ ਅੰਦਰ ਨਜ਼ਰ ਆਈ ਤਾਂ। ਪੂਰਾ ਜੀ ਚਾਰੇ ਪਾਸੇ ਸ਼ੀਸ਼ੇ ਨਾਲ ਕਵਰ ਕੀਤਾ ਹੋਇਆ ਹੈ। ਜਿਹਦੇ ਅੰਦਰ ਬਟਰਫਲਾਈ ਜ਼ਰੂਰ ਹੋਊਗੀ, ਪਰ ਹੁਣ ਕਿਤੇ ਪੱਤਿਆਂ ਪੁੱਤਿਆਂ ਦੇ ਵਿੱਚ ਛੁਪ ਛਾਪ ਕੇ ਬੈਠੇ ਹੋਣਗੇ ਠੰਡ ਦੇ ਕਾਰਨ। ਜਿਹੜਾ ਇਹ ਬੰਦ ਕੀਤਾ ਨਾ, ਕਦੇ ਫੇਰ ਮੌਕਾ ਮਿਲਿਆ ਤਾਂ ਤੁਹਾਨੂੰ ਜ਼ਰੂਰ ਦਿਖਾਇਆ ਜਾਏਗਾ।
ਲਓ ਵੀ ਦੋਸਤੋ, ਇਹ ਸੀ ਆਪਣਾ ਨਿੱਕਾ ਜਿਹਾ ਵਲੌਗ ਬਟਰਫਲਾਈ ਪਾਰਕ ਦਾ। ਛੋਟਾ ਜਿਹਾ ਪਾਰਕ ਆ, ਬਹੁਤ ਸੋਹਣਾ ਮੇਨਟੇਨ ਕੀਤਾ ਹੋਇਆ ਗੌਰਮੈਂਟ ਨੇ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਪਾਰਕ। ਇਸੇ ਤਰ੍ਹਾਂ ਤੁਹਾਨੂੰ ਹੋਰ ਵੀ ਆਪਾਂ ਪਾਰਕ ਦਿਖਾਵਾਂਗੇ, ਵੀਡੀਓ ਦਿਖਾਵਾਂਗੇ ਤੁਹਾਨੂੰ। ਦੇਖਦੇ ਰਹਿਣਾ PAMMA JATT YouTube channel. ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਆਏ ਨੇ, ਉਹ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਭਰਾਵਾਂ ਭੈਣਾਂ ਦੀ ਸਪੋਰਟ ਦੇ ਨਾਲ ਹੀ ਆਪਣਾ ਚੈਨਲ ਹੈ ਜੋ ਗਰੋਥ ਕਰ ਰਿਹਾ। ਤੁਸੀਂ ਸਾਡੇ ਚੈਨਲ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਕਿਰਪਾ ਕਰਕੇ ਪਿਆਰ ਇੱਦਾਂ ਹੀ ਬਣਾਈ ਰੱਖਣਾ। ਫੇਰ ਮਿਲਾਂਗੇ ਕਿਸੇ ਅਗਲੇ ਪਾਰਕ ਦੇ ਵਿੱਚ। ਧੰਨਵਾਦ।